ਅਜਿਹੀ ਹਵੇਲੀ ਤਾਂ ਕਈ ਪੁਰਾਣੇ ਪਿੰਡਾਂ ਦੇ ਵਿੱਚ ਮਿਲ ਸਕਦੀ ਹੈ, ਪਰ ਜਿਹੜਾ ਇਹਦਾ gate ਲੱਗਿਆ ਹੈ, ਉਹ ਕਿਤੇ ਵੀ ਨਹੀਂ ਮਿਲਣਾ। ਖਾਸੀਅਤ ਕੀ ਹੈ? ਖਾਸੀਅਤ ਇਹ ਹੈ ਕਿ ਉਹ ਰੇਲਵੇ ਦੀ ਬੋਗੀ ਦਾ ਬਣਿਆ ਹੋਇਆ ਹੈ। ਖਰੀਦ ਕੀਤਾ ਸੀ ਇਹਨਾਂ ਨੇ। ਕਿਹੜਾ ਉਹ gate, ਉਹ ਦੇਖ ਲਈਏ ਤੇ ਉਹਨਾਂ ਕੋਲੋਂ ਜਾਣਕਾਰੀ ਵੀ ਲੈ ਲਈਏ ਵੀ ਕਦੋਂ ਲਿਆਂਦਾ ਸੀਗਾ ਉਹ gate, ਕਿੰਨੇ ਸਾਲ ਹੋ ਗਏ। ਉਹ ਵਾਲਾ gate ਤੁਹਾਨੂੰ ਦਿਖਾਉਂਦੇ ਆ, ਪੂਰੀ ਉਹਦੀ ਡਿਟੇਲ ਵੀ ਦੱਸਾਂਗੇ ਕਦੋਂ ਲਿਆਂਦਾ ਸੀਗਾ ਤੇ ਕਿੱਥੋਂ ਲਿਆਂਦਾ ਸੀਗਾ। ਇਹ ਵਾਲਾ gate ਹੈ। ਤਾਂ gate ਦੱਸਣ ਦੇ ਵਾਸਤੇ ਜਿਨ੍ਹਾਂ ਦੇ ਕੋਲ ਇਸ ਵਕਤ ਇਹ ਜਗ੍ਹਾ ਹੈ, ਉਹ ਭਾਈ ਸਾਹਿਬ ਸਾਡੇ ਨਾਲ ਹੈਗੇ ਨੇ, ਉਹਨਾਂ ਕੋਲੋਂ ਇਹਦੇ ਬਾਰੇ ਵਿੱਚ ਜਾਣਕਾਰੀ ਵੀ ਲੈਂਦੇ ਆ। ਤਾਂ ਭਾਈ ਸਾਹਿਬ, ਰਾਮ ਰਾਮ। ਭਾਈ ਸਾਹਿਬ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਭੂਪ ਸਿੰਘ, ਸਾਬਕਾ ਸਰਪੰਚ ਸੁਰੇਸ਼ ਵਾਲਾ।
ਭੂਪ ਸਿੰਘ ਜੀ, ਸਾਬਕਾ ਸਰਪੰਚ ਸੁਰੇਸ਼ ਵਾਲਾ।
ਹਾਂਜੀ।
ਇਹ ਸੁਰੇਸ਼ ਵਾਲਾ ਪਿੰਡ ਹੈ। ਪਹਿਲੇ ਇਹ ਬੋਗੀ ਆਹ ਵਾਲਾ ਦੇਖੋ, ਲੋਹਾ ਬੜਾ ਕਾਇਮ ਹੈ।
ਹਾਂਜੀ।
ਇਹਦੇ 'ਚ ਕੀ ਖਾਸੀਅਤ ਕੀ ਹੈ? ਪਤਾ ਬਹੁਤ ਕੁਝ ਲੱਗਿਆ ਮੈਨੂੰ, ਉਹ ਤੁਸੀਂ ਆਪਦੇ ਮੂੰਹੋਂ ਦੱਸੋਗੇ ਤਾਂ ਜ਼ਿਆਦਾ ਬੈਟਰ ਰਹੇਗਾ।
ਇਹ ਜੀ ਸੰਨ 1947 ਵਿੱਚ ਜਿਹੜੀ ਗੱਡੀ ਨੂੰ ਅੱਗ ਲੱਗੀ ਸੀਗੀ।
ਅੱਛਾ, ਜਦੋਂ ਵੰਡ ਹੋਈ ਸੀ ਮੁਲਕ ਦੀ, ਉਸ ਵਕਤ ਅੱਗ ਲੱਗੀ ਸੀਗੀ ਤੇ?
ਵੰਡ ਹੋਈ ਸੀ ਉਸ ਟਾਈਮ। ਹਾਂਜੀ, ਅੱਗ ਲੱਗੀ।
ਹਾਂਜੀ।
ਉਸ ਗੱਡੀ ਦੇ ਕੁਝ ਡੱਬੇ ਸਾਡੇ ਦਾਦਾ ਜੀ ਚੌਧਰੀ ਲੇਖ ਰਾਮ ਜੀ ਨੇ ਖਰੀਦ ਕੀਤੇ ਸੀ।
ਅੱਛਾ, ਉਹਨਾਂ ਦੀ ਗੱਡੀਆਂ ਦੀ ਨਿਲਾਮੀ ਹੋਈ ਸੀ?
ਉਹ ਗੱਡੀਆਂ ਦੀ ਨਿਲਾਮੀ ਹੋਈ ਸੀ।
ਪਹਿਲੀ ਵਾਰ ਸੁਣਿਆ ਵੀ ਉਹ ਗੱਡੀਆਂ ਦੀ ਨਿਲਾਮੀ ਹੋਈ ਸੀ ਔਰ ਤੁਹਾਡੇ ਦਾਦਾ ਜੀ ਨੇ ਉਹ ਖਰੀਦ ਕੀਤੇ ਸੀਗੇ।
ਖਰੀਦੀ। ਉਸ ਲੋਹੇ ਦੇ ਸਾਡੇ ਪਰਿਵਾਰ 'ਚ ਸਾਡੇ ਦਾਦਾ ਜੀ ਨੇ ਸਾਡੀ ਬੂਆ ਜੀ ਨੂੰ, ਸਾਡੇ ਜਿਹੜੇ ਜਿੰਨੇ ਵੀ ਸਾਡੇ ਦਾਦਾ ਜੀ ਦੇ ਮੰਨ ਲਓ ਸੱਤ ਬੇਟੇ ਸੀਗੇ।
ਅੱਛਾ ਜੀ।
ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਸੰਦੂਕ ਬਣਾ ਕੇ ਦਿੱਤਾ ਸੀਗਾ ਗੱਡੀਆਂ ਦਾ। ਗੱਡੀਆਂ ਦੇ ਲੋਹੇ ਦਾ, ਬੋਗੀਆਂ ਦਾ।
ਉਹ ਬੋਗੀਆਂ ਦਾ? ਸੰਦੂਕ ਵੀ ਬਣਾ ਕੇ, ਫਿਰ ਤਾਂ ਹੋਰ ਵੀ ਚੀਜ਼ਾਂ ਬਣਾਈਆਂ ਹੋਣੀਆਂ।
ਹਾਂ, ਉਹ ਲੋਹੇ ਦਾ, ਲੋਹੇ ਦਾ ਸੰਦੂਕ ਬਣਾ ਕੇ ਦਿੱਤਾ ਸੀ। ਤੇ ਹੋਰ ਜਿਹੜੀ ਗੱਡੀ ਦੀ ਲਾਈਨਾਂ ਸੀਗੀਆਂ, ਉਹ ਪਹਿਲਾਂ ਤਾਂ ਸਾਡੇ ਪੁਰਾਣੇ ਮਕਾਨਾਂ 'ਚ ਲੱਗੀਆਂ ਹੋਈਆਂ ਸੀਗੀਆਂ।
ਅੱਛਾ ਜੀ।
ਤੇ ਗਾਡਰ, ਜੋ ਜਿਹਨੂੰ ਗਾਡਰ ਬੋਲਦੇ ਆ।
ਗਾਡਰ ਦੀ ਥਾਂ।
ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਇਹ ਗਾਡਰ ਆ ਗਏ ਤੇ ਉਹ ਮੰਨ ਲਓ ਉਹਨਾਂ ਨੇ ਉਹਨੂੰ ਗਾਡਰਾਂ ਨੂੰ ਮੰਨ ਲਓ ਵੇਚ ਦਿੱਤਾ, ਕਬਾੜ 'ਚ ਵੇਚ ਦਿੱਤਾ।
ਹਾਂ ਹਾਂ ਹਾਂ। ਅੱਛਾ।
ਉਹਦੇ ਨਾਲ ਦੀ ਇੱਕ ਦੋ ਗਾਡਰਾਂ ਤਾਂ ਆਪਣੇ ਕੋਲ ਪਈਆਂ, ਬਾਕੀ ਉਹਨਾਂ, ਹਾਂ, ਪਈਆਂ।
ਗਾਡਰਾਂ ਪਈਆਂ ਇਸ ਵਕਤ ਇੱਥੇ ਹੈਗੀਆਂ?
ਇਸ ਟਾਈਮ ਇੱਥੇ ਪਈਆਂ।
ਤਾਂ ਉਹ ਵੀ ਦੇਖਦੇ ਆ ਤੇ ਫਿਰ ਉਹਦੇ ਪਹੀਏ ਵੀ ਹੋਣੇ ਆ।
ਉਹ ਜਿਹੜੇ ਪਹੀਏ ਸੀਗੇ, ਉਹ ਵੀ ਸਾਡੇ ਯਾਨੀ ਕਿ ਬਜ਼ੁਰਗਾਂ ਦੇ ਕੋਲ ਪਹਿਲਾਂ ਪਏ ਸੀ ਔਰ ਉਹ ਕਬਾੜ ਉਸ ਟਾਈਮ ਉਹਨੂੰ ਉਹ ਕਬਾੜ ਸਮਝਦੇ ਸੀ।
ਹਾਂ। ਅੱਛਾ।
ਤੇ ਕਬਾੜ ਸਮਝ ਕੇ ਉਹ ਜਿਹੜਾ ਹੈਗੇ ਸੀ ਉਹ ਜਿਹੜੇ ਪਹੀਏ ਸੀ, ਉਹ ਵੇਚ ਦਿੱਤੇ ਸੀਗੇ।
ਉਹ ਵੇਚ ਦਿੱਤੇ ਸੀ।
ਹਾਂ, ਕਬਾੜੀਆਂ ਨੂੰ ਵੇਚ।
ਤੇ ਇਹਦੇ ਨਾਲ ਨਾਲ ਇਹ ਆਪਾਂ ਪੂਰੀ ਗੱਲ ਇਹਦੇ ਬਾਰੇ ਵੀ ਕਰਾਂਗੇ, ਦਿਖਾਵਾਂਗੇ ਵੀ ਦਰਸ਼ਕਾਂ ਨੂੰ, ਪਰ ਉਹਦੇ ਵਿੱਚ ਨਾ ਇੱਕ ਉਹ ਜੋੜਨ ਵਾਸਤੇ ਹੁੰਦਾ ਹੈ, ਉਹ ਵੀ ਰਿਹਾ ਇੱਥੇ?
ਹਾਂਜੀ। ਨਹੀਂ, ਉਹ ਵੇਚ ਦਿੱਤੇ ਸੀ।
ਉਹ ਵੀ ਵੇਚ ਦਿੱਤਾ।
ਹਾਂ,
ਉਹ ਇੱਥੇ ਲਗਾਇਆ ਹੋਇਆ ਸੀਗਾ ਤੁਸੀਂ ਜਾਂ
ਪਹਿਲਾਂ ਲੱਗੇ ਹੋਏ ਸੀਗੇ, ਕਈ ਸਾਲ ਪਹਿਲਾਂ ਲੱਗੇ ਹੋਏ ਸੀ।
ਕਈ ਸਾਲ ਪਹਿਲੇ ਲੱਗੇ ਹੋਏ ਸੀ, ਲੋਕੀ ਬਹਿੰਦੇ ਸੀ ਉਹਨਾਂ ਤੇ।
ਤੇ ਉਸ ਤੋਂ ਬਾਅਦ ਜਿਹੜੀ ਜਿਵੇਂ ਕੁਰਸੀਆਂ ਨੂੰ ਯੂਜ ਕਰਨ ਲੱਗ ਗਏ, ਪੀੜ੍ਹੇ ਯੂਜ ਕਰਨ ਲੱਗ ਗਏ, ਤੇ ਉਸ ਤੋਂ ਬਾਅਦ ਉਹ ਜਿਹੜਾ ਉਹਨੂੰ ਕਬਾੜ ਸਮਝਦੇ ਸੀ, ਕਬਾੜ ਸਮਝ ਕੇ ਉਹਨੂੰ ਵੇਚ
ਅੱਛਾ, ਕਬਾੜ ਸਮਝ ਕੇ ਵੇਚ ਦਿੱਤੇ। ਇੱਕ ਵੈਲਿਊਏਬਲ ਚੀਜ਼ ਸੀਗੀ ਉਹ, ਬੜੀ ਵੈਲਿਊ ਸੀ ਉਹਦੀ, ਹੈ ਨਾ?
ਚੀਜ਼ ਸੀ, ਬੜੀ ਵੈਲਿਊ ਸੀ।
ਅੱਜ ਤਾਂ ਲੋਕ, ਕਿਉਂਕਿ ਮੈਨੂੰ ਇਹ ਦੇਖਣ ਤੇ ਹੈਰਾਨਗੀ ਹੁੰਦੀ ਹੈ, ਤਾਂ ਜਿਹੜੇ ਨਵੀਂ ਪਨੀਰੀ ਹੈ ਉਹਨਾਂ ਨੂੰ ਤਾਂ ਹੈਰਾਨਗੀ ਹੋਏਗੀ ਹੋਏਗੀ।
ਹਾਂਜੀ, ਉਹਨਾਂ ਨੂੰ ਹੈਰਾਨਗੀ ਹੋ।
ਤਾਂ ਹੋਰ ਤੁਸੀਂ ਉਹ ਫਿਰ ਲੈ ਕੇ ਇੱਥੇ ਆਏ ਤੇ ਇਹ ਗੇਟ ਬਣਾ ਲਏ।
ਹਾਂ, ਉਹ ਅਸੀਂ ਨਹੀਂ, ਦਾਦਾ ਜੀ ਹੋਰਾਂ ਨੇ, ਉਹਨਾਂ ਨੇ ਗੇਟ ਬਣਵਾਏ ਸੀ।
ਹਾਂਜੀ,
ਪਹਿਲਾਂ ਪੁਰਾਣੇ ਜਿਹੜੇ ਮਕਾਨ ਸੀ, ਉਹਨਾਂ ਨੂੰ ਮਕਾਨਾਂ ਨੂੰ ਇਹ ਜਿਹੇ ਗੇਟ ਜਿਹੜੇ ਹੈਗੇ ਸੀ ਸਾਰਿਆਂ ਨੂੰ ਹੀ ਲੱਗੇ ਸੀ। ਤੇ ਜਿਵੇਂ ਜਿਵੇਂ ਟਾਈਮ ਨਵਾਂ ਆ ਰਿਹਾ ਸੀਗਾ ਤੇ ਉਹ ਜਿਹੜੇ ਗੇਟ ਜਿਹੜੇ ਹੈਗੇ ਸੀ ਉਹਨਾਂ ਨੂੰ ਵੇਚ ਦਿੱਤੇ। ਅੱਜ ਦੇ ਟਾਈਮ ਇਹ ਗੇਟ ਸਿਰਫ ਮੇਰੇ ਕੋਲ ਹੀ ਇੱਕ ਗੇਟ ਬੇਗਾਂ ਵਾਲੀ ਪਿਆ।
ਇੱਕ ਬੇਗਾ ਨਹੀਂ ਵੀ ਪਿਆ।
ਹਾਂ, ਇੱਕ ਬੇਗਾਂ ਵਾਲੀ ਵੀ ਪਿਆ, ਉਹ ਛੋਟਾ ਹੈ, ਇਸ ਨਾਲ ਇਹ ਵੱਡਾ ਨਹੀਂ ਹੈਗਾ, ਉਹ ਛੋਟਾ ਬਣਿਆ ਹੋਇਆ।
ਅੱਛਾ, ਕਿੰਨੀਆਂ ਬੋਗੀਆਂ ਖਰੀਦਿਆ ਸੀ? 1, 2, 3, 4?
ਉਹ ਮੇਰੇ ਯਾਦ ਨਹੀਂ ਹੈਗਾ, ਮੈਨੂੰ ਪਤਾ ਨਹੀਂ ਗਾ, ਪਰ ਇਹਨਾਂ ਸੁਣਿਆ ਸੀ ਵੀ ਆਪਣੇ ਉਹਨਾਂ ਨੇ ਜਿਹੜੀ ਰੇਲ ਗੱਡੀ ਦੇ ਡੱਬੇ ਖਰੀਦੇ ਸੀਗੇ।
ਅੱਛਾ, ਰੇਲ ਗੱਡੀ ਦੇ ਡੱਬੇ ਖਰੀਦੇ ਸੀ।
ਹਾਂਜੀ,
ਹੁਣ ਆਪਾਂ ਇਹ ਚੀਜ਼ ਪੂਰੀ ਦਿਖਾ ਦਈਏ।
ਸੰਦੂਕ ਪਏ ਹੈ, ਸੰਦੂਕ ਪਏ ਹੈ, ਸਾਡੇ ਕੋਲ ਨਹੀਂ ਗਾ।
ਸੰਦੂਕ ਵੀ ਪਏ ਹੈ।
ਇੱਕ ਤਾਂ ਸਾਡੇ ਜਿਹੜੇ ਤਾਏ ਜੀ ਹੈਗੇ ਹੈ, ਉਹਨਾਂ ਨੇ ਆਪ ਦੇ ਘਰਾਂ 'ਚ ਰੱਖ ਰੱਖਿਆ।
ਅੱਛਾ, ਹਾਂਜੀ,
ਇੱਕ ਤਾਂ ਆਪਣੇ ਲੰਬਰਦਾਰ ਹੈਗਾ ਸਾਡੇ ਪਰਿਵਾਰ 'ਚ ਹੀ ਸੰਦੀਪ, ਉਹਦੇ ਘਰੇ ਪਿਆ। ਇੱਕ ਸਾਡੇ ਤਾਇਆ ਜੀ ਚੌਧਰੀ ਚੁਨੀ ਲਾਲ ਜੀ, ਉਹਨਾਂ ਦੇ ਪੋਤੇ ਕੋਲ ਪਿਆ।
ਅੱਛਾ,
ਇੱਕ ਸੰਦੂਕ ਜਿਹੜਾ ਬੇਗਾਂ ਵਾਲੀ ਇੱਕ ਹੋਰ ਪਿਆ ਸਾਡੇ ਆਪਣੇ ਤਾਊ ਜੀ ਚੌਧਰੀ ਅਰਜਨ ਰਾਮ ਜੀ ਦਾ ਪੋਤਾ ਭਰਤ, ਉਹਦੇ ਘਰੇ ਪਿਆ।
ਹਾਂ, ਐਡੀਆਂ ਵੱਡੀਆਂ ਬੋਗੀਆਂ ਨੇ ਤੇ ਇੰਨੀਆਂ ਚੀਜ਼ਾਂ ਵੀ ਤੁਸੀਂ ਬਣਾ ਕੇ ਰੱਖੀਆਂ ਹੋਈਆਂ ਹਨ।
ਹਾਂ, ਉਹਨਾਂ ਦੇ ਘਰੇ ਪਿਆ। ਬਾਕੀ ਦਿਆਂ ਨੇ ਕਬਾੜ ਸਮਝ ਕੇ ਜਾਂ ਬਹੁਤ ਜ਼ਿਆਦਾ ਭਾਰਾ ਸੀਗਾ ਤੇ ਉਹਨੂੰ ਚੱਕਣਾ ਰੱਖਣਾ ਜਾਂ ਹੋਰ ਹੈ, ਉਹਨੂੰ ਸਿਸਟਮ ਜਿਹੜਾ ਹੈਗਾ ਸੀ ਉਹ ਦੇਖ ਕੇ ਉਹਨਾਂ ਨੇ ਉਹਨਾਂ ਨੂੰ ਰੱਖਣ ਲਈ, ਯਾਨੀ ਕਿ ਪੁਰਾਣੀ ਚੀਜ਼ ਨੂੰ ਸਾਂਭ ਕੇ ਨਹੀਂ ਰੱਖੀ, ਉਹਨਾਂ ਨੇ ਵੇਚ ਦਿੱਤੀ।
ਹਾਂ, ਅੱਛਾ, ਤੇ ਇਹ ਵਾਲੀ ਹੁਣ ਚੀਜ਼ ਦੇਖ ਲਈ ਆਪਾਂ ਕਿਵੇਂ ਇਹ ਲੱਗਦਾ, ਕਿੰਨਾ ਕੁ weight ਲੱਗ ਖੁੱਲ ਜਾਏਗਾ ਨਾ?
ਪਿਛਲੇ ਪਾਸੇ ਵੇਖੋ ਇਹਨੂੰ।
ਹਾਂਜੀ, ਤੇ ਪਿਛਲੇ ਪਾਸੋਂ ਦੇਖ ਲਈਏ ਆਪਾਂ ਉੱਪਰ ਚੜ੍ਹ ਕੇ, ਜਾਂ ਖੁੱਲ ਸਕਦਾ ਤਾਂ ਖੋਲ ਕੇ ਦੇਖਦੇ ਆ ਕਿ ਕਿਆ ਬਾਤ ਹੈ, ਕਿਆ ਬਾਤ ਹੈ, ਪੂਰਾ ਉਹੀ ਸੇਮ ਚੀਜ਼ਾਂ।
ਸਾਰਾ ਇਹਦਾ। ਹਾਂ, ਪਿਛਲੇ ਪਾਸੇ ਪਤਾ ਲੱਗੂਗਾ ਇਹਦਾ। ਹਾਂ, ਪਿਛਲਾ ਪਾਸਾ ਵੇਖੋ। ਅਸਲ ਪਤਾ ਤਾਂ ਪਿਛਲੇ ਪਾਸੇ ਲੱਗਦਾ ਹੈ।
ਹਾਂ, ਆ ਸਾਰੀ ਆ ਚੀਜ਼ ਬੋਗੀ ਦੀ ਹੈ,
ਨਹੀਂ ਕਰ
ਬੜੀ ਮਜ਼ਬੂਤ।
ਸਾਰੇ ਪਾਰਟ ਜਿਹੜੇ ਹੈਗੇ ਉਹ ਬੋਗੀ ਦੀ ਹੈਗੇ, ਸਾਰੇ ਪਾਰਟ ਜਿਹੜੇ ਹੈ ਬੋਗੀ ਦੀ ਹੈ।
ਹਾਂਜੀ, ਸਾਰੇ ਹੀ ਪਾਰਟ।
ਹਾਂਜੀ,
ਤੇ ਤੁਸੀਂ ਜ਼ਿਆਦਾ ਇਸ ਨੂੰ ਬੈਟਰ ਜਾਣਦੇ ਹੋ, ਤੁਸੀਂ ਥੋੜਾ ਜਿਹਾ ਆ ਕੇ ਇਹਦੇ ਬਾਰੇ ਦੱਸੋ। ਇਹ ਚੀਜ਼ ਕਿੱਲਾ ਵਗੈਰਾ ਉਹੀ ਸਾਰੀ ਬੋਗੀ ਤੇ ਲੱਗੀਆਂ ਹੋਈਆਂ।
ਇਹ ਜਿਹੜੀ ਹੈਗੀ ਇਹ ਤਾਂ ਬਾਅਦ ਦੇ ਵਿੱਚ ਲੱਗੇ, ਇਹ ਜਿਹੜੀ ਹੈਗੀ ਆ ਉਹ ਸਾਰਾ ਸਮਾਨ ਜਿਹੜਾ ਹੈਗਾ ਬੋਗੀ ਦਾ ਇਹ ਜਿਹੜੇ ਲੱਗਿਆ ਹੋਇਆ ਸੀ ਸਿਸਟਮ ਜਿਹੜਾ ਸਾਰਾ ਪੁਰਾਣਾ ਹੀ ਬਣਿਆ ਹੋਇਆ।
ਫਰੇਮ ਜਿਹੜਾ ਹੈ, ਫਰੇਮ।
ਅੱਛਾ, ਇਹ ਇਹ ਵੀ ਪੁਰਾਣਾ ਹੀ ਹੈ?
ਹਾਂ, ਇਹ ਸਾਰਾ ਪੁਰਾਣਾ ਹੀ ਹੈ।
ਅਗਰ ਕਿਤੋਂ ਨਾ ਕਿਤੋਂ ਥੋੜੀ ਬਹੁਤ
ਜਿਹੜੇ ਰਿਪਟਾਂ ਵਾਲੇ ਗੇਟ ਜਿਹੜੇ ਹੈਗੇ, ਸਾਰੇ ਰਿਪਟਾਂ ਵਾਲੇ ਗੇਟ ਹੈਗੇ। ਇਹ ਜਿਹੜੇ ਨਟ ਲੱਗੇ, ਇਹ ਦੁਬਾਰਾ ਲੱਗੇ ਹੋਏ।
ਅੱਛਾ, ਹਾਂ, ਉਹ ਅਰਸਾ ਦਰਾਜ ਹੋਣ ਕਰਕੇ ਕਿਤੋਂ ਟੁੱਟ ਭੱਜ ਹੋ ਜਾਂਦੀ ਹੈ ਤਾਂ ਉਹ ਦੁਬਾਰਾ ਉਸ ਨੂੰ
ਹਾਂ, ਇਹ ਚਾਦਰ ਯਾਨੀ ਕਿ ਗਲ ਗਈ ਸੀ, ਉਸ ਤੋਂ ਬਾਅਦ ਦੁਬਾਰਾ ਚਾਦਰ ਲਗਾਈ ਜਦੋਂ ਕਰਕੇ ਇਹ ਗੇਟ, ਇਹ ਨਟ ਫਿਰ ਲਗਾਈ।
ਅੱਛਾ, ਉਸ ਵਕਤ ਇਹ ਨਟ ਲਗਾਇਆ ਤੇ ਜਿਹੜੇ ਦੂਸਰੇ ਹੈਗੇ ਨੇ?
ਦੁਬਾਰਾ ਜਿਹੜੀ ਜਦੋਂ ਇਹ ਨਟ ਲਗਾਏ ਸੀ, ਪਹਿਲਾਂ ਮੰਨ ਲਓ ਜਿਹੜੀ ਹੈਗੀ ਸੀ ਰਿਪਟਾਂ ਸੀਗੀਆਂ।
ਰਿਪਟਾਂ ਵਾਲੇ ਉਹ ਓਰੀਜਨਲ ਹੀ ਹੈਗੇ ਨੇ, ਉਹ ਉਸੇ ਵਕਤ ਦੇ ਹੈਗੇ ਨੇ।
ਉਸੇ ਵਕਤ ਦੇ।
ਉਦੋਂ ਵੈਲਡਿੰਗ ਦਾ ਜ਼ਮਾਨਾ ਨਹੀਂ ਸੀ ਨਾ।
ਵੈਲਡਿੰਗ ਦਾ ਉਸ ਟਾਈਮ ਟਾਈਮ ਨਹੀਂ ਸੀਗਾ, ਵੈਲਡਿੰਗ ਨਹੀਂ ਹੁੰਦਾ।
ਹਾਂ, ਵੈਲਡਿੰਗ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੈਲਡਿੰਗ ਕੀ ਚੀਜ਼ ਹੈ।
ਵੈਲਡਿੰਗ ਕੀ ਚੀਜ਼ ਹੁੰਦੀ ਹੈ, ਉਸ ਟਾਈਮ ਸ਼ਾਇਦ ਵੈਲਡਿੰਗ ਹੁੰਦਾ ਹੀ ਨਹੀਂ ਹੋਣਾ।
ਹਾਂ, ਇਹ ਵੀ ਹੋ ਸਕਦਾ ਹੈ। ਤੇ ਇਹ ਕਿੰਨੇ ਫੁੱਟ ਹੋਏਗਾ?
ਇਹ ਤਕਰੀਬਨ
11 ਫੁੱਟ ਹੋਣਾ।
11-12 ਫੁੱਟ ਦੇ ਕਰੀਬ।
11-12 ਫੁੱਟ ਦੇ ਤਕਰੀਬ ਹੈ।
ਕਿੰਨਾ ਅਰਸਾ ਹੋ ਗਿਆ ਇਸ ਚੀਜ਼ ਨੂੰ ਬਣੇ ਹੋਏ ਤੁਹਾਡੇ, ਜਦੋਂ ਤੁਸੀਂ ਲਿਆਂਦਾ ਸੀਗਾ ਤੇ?
ਇਹ ਦਰਵਾਜ਼ਾ ਜਦੋਂ ਬਣਿਆ, ਉਸ ਟਾਈਮ ਦਾ ਹੀ ਇਹ ਗੇਟ ਬਣਿਆ ਹੋਇਆ।
ਜਦੋਂ ਮਤਲਬ ਲੈ ਕੇ ਆਏ, ਉਵੇਂ ਨਾਲ ਹੀ ਬਣਾ ਲਿਆ?
ਹਾਂ, ਉਸ ਟਾਈਮ ਯਾਨੀ ਕਿ ਦਾਦਾ ਜੀ ਨੇ ਲੁਹਾਰ ਬਿਠਾ ਲਏ ਸੀਗੇ।
ਇੱਥੇ ਬਣਾਉਣ ਵਾਸਤੇ?
ਬਣਵਾਉਣ ਵਾਸਤੇ ਲੁਹਾਰ ਬਿਠਾ ਲਏ ਸੀ।
ਹਾਂਜੀ।
ਉਹ ਗੱਡੀ ਦਾ ਜਿਹੜਾ ਡੱਬੇ ਸੀਗੇ, ਉਹਨਾਂ ਨੂੰ ਕੱਟ ਕੇ ਲੁਹਾਰਾਂ ਨੇ ਤੇ ਉਹਨਾਂ ਨੇ ਸੰਦੂਕ ਬਣਾਏ ਸੀਗੇ।
ਅੱਛਾ।
ਕਈ ਚੀਜ਼ਾਂ ਬਣਾ ਦਿੱਤੀਆਂ।
ਤੇ ਕਈ ਚੀਜ਼ਾਂ ਉਹਨਾਂ ਨੇ ਉਸ ਟਾਈਮ ਬਣਾ ਕੇ ਛੱਡੀਆਂ ਸੀਗੀਆਂ।
ਤੋ ਦਾਦਾ ਜੀ ਨੇ ਅੱਗੇ ਆਪਣੀ ਮਤਲਬ ਜਿਹੜੇ ਰਿਸ਼ਤੇਦਾਰ ਸੀਗੇ ਜਾਂ ਪੀੜ੍ਹੀ ਸੀਗੀ, ਉਹਨਾਂ ਨੂੰ ਅੱਗੇ ਵੰਡ ਦਿੱਤਾ।
ਹਾਂ।
ਤੇ ਤਾਂ ਕਿ ਨਿਸ਼ਾਨੀ ਰਹਿ ਜਾਏਗੀ ਔਰ ਮਜ਼ਬੂਤੀ ਵਾਲੀ ਚੀਜ਼ ਵੀ ਰਹਿ ਜਾਏਗੀ, ਹੈ ਨਾ? ਤੇ ਇਹ
ਸਾਡੇ ਦਾਦਾ ਜੀ ਜਿਹੜੇ ਸੀਗੇ, ਉਹਨਾਂ ਦੇ ਛੇ ਵਿਆਹ ਹੋਏ ਸੀਗੇ।
ਛੇ ਵਿਆਹ ਹੋਏ ਸੀਗੇ?
ਛੇ ਜਨਾਨੀਆਂ ਸੀਗੀਆਂ, ਉਹਨਾਂ ਦੇ ਛੇ ਵਿਆਹ ਹੋਏ ਸੀਗੇ।
ਅੱਛਾ ਜੀ, ਉਹ ਫਿਰ ਅਲੱਗ-ਅਲੱਗ ਉਹਨਾਂ ਨੂੰ?
ਲਾਸਟ ਵਾਲੇ ਜਿਹੜੇ ਦਾਦੀ ਸੀ, ਉਸ ਦਾਦੀ ਦੀ ਔਲਾਦ ਵਿੱਚੋਂ ਸੀ ਹੈਗੇ ਆ, ਬਾਕੀ ਜਿਹੜੇ ਹੈਗੇ ਸੀ ਸਾਰੇ ਹੀ ਉਹ ਮੰਨ ਲਿਓ ਪਰਿਵਾਰ ਜਿਹੜਾ ਹੈਗਾ ਸੀ ਉਹ।
ਅੱਛਾ, ਇਹ ਤਾਂ ਹੋ ਗਈ ਮਤਲਬ ਇਸ ਗੇਟ ਦੀ ਗੱਲ।
ਹਾਂਜੀ।
ਹਨਾ, ਗੇਟ ਇੱਕ ਹੈਰਾਨੀ ਭਰਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ।
ਕਿਉਂਕਿ ਬੋਘੀ ਦਾ ਬਣਿਆ ਹੋਇਆ, ਰੇਲਵੇ ਦੀ ਉਹ ਵੀ ਬਣਿਆ ਹੋਇਆ ਤੇ ਅਜੇ ਤੱਕ ਵੀ ਬੜਾ ਮਜ਼ਬੂਤ ਪਿਆ। ਸਾਰੀ ਚੀਜ਼ ਇਹ ਵਾਲੀ ਜਿਹੜੀ ਉਸੇ ਵਕਤ ਦੀ ਬਣੀ ਹੋਈ ਹੈ।
ਰਿਪਟਾਂ ਗਲ ਗਈਆਂ।
ਰਿਪਟਾਂ ਗਲ ਗਈਆਂ, ਅਰਸਾ ਦਰਾਜ਼ ਹੋ ਗਈਆਂ, ਉਸ ਕਰਕੇ ਗਲੀਆਂ ਨੇ, ਤੇ ਫਿਰ ਵੀ ਤੁਸੀਂ ਇਸ ਚੀਜ਼ ਨੂੰ ਉੱਪਰ ਨਟ ਲਗਾ ਕੇ ਤੇ ਪੂਰਾ ਜੋੜ ਲਿਆ, ਹਨਾ?
ਪੂਰਾ ਜੋੜ ਲਿਆ।
ਇਹ ਹਵੇਲੀ ਦੇ ਬਾਰੇ ਆਪਾਂ ਗੱਲ ਕਰੀਏ।
ਹਾਂਜੀ।
ਇਸੇ ਹੀ ਅਗਰ ਹਵੇਲੀ ਦੇ ਬਾਰੇ ਗੱਲ ਕਰੀਏ ਤਾਂ ਇਹ ਵੀ ਦੇਖੋ ਪੁਰਾਣੀ, ਇਸ ਚੀਜ਼ ਨੂੰ ਤਾਂ ਜ਼ਿਆਦਾ ਹੀ ਹੋ ਗਿਆ, ਵਕਤ ਹੋ ਗਿਆ ਬਣੀ ਨੂੰ, ਤੇ ਭਾਈ ਸਾਹਿਬ, ਉੱਪਰ ਗਾਰਡਰ ਜਿਹੜੇ ਹੈਗੇ ਨੇ ਇਹ ਵਾਲੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਗਾਰਡਰ ਉਸ ਟਾਈਮ ਦੇ ਹੀ ਹੈਗੇ ਆ।
ਇਹ ਵੀ ਉਸੇ ਵਕਤ ਦੇ ਹੈਗੇ ਨੇ?
ਉਸੇ ਵਕਤ ਦੇ ਹੀ ਹੈਗੇ ਆ।
ਪੂਰੀ ਹਵੇਲੀ ਜਿਹੜੀ ਬਣੀ ਹੈ, ਮਤਲਬ ਉਸ ਵਕਤ ਤੁਸੀਂ ਇਹ ਵਾਲੀ gate ਲਾਇਆ ਤੇ ਗਾਰਡਰ ਵਗੈਰਾ ਵੀ ਉਸੇ ਵਕਤ ਦਾ, ਉਹ ਪਿੱਛੇ ਮੇਰੇ ਖਿਆਲ ਹੈ ਸ਼ਾਇਦ ਉਹ ਨਵਾਂ ਪਾਇਆ ਗਿਆ ਹੈ ਨਾ,
ਇਹ ਹਾਂ। ਉਹ ਬਾਲੇ ਜ਼ਿਆਦਾ ਲੰਬੇ ਸੀਗੇ ਤੇ ਯਾਨੀ ਕਿ ਉਹ ਟੁੱਟ ਗਏ ਸੀਗੇ ਬਾਲੇ, ਤੇ ਇਸ ਕਰਕੇ ਇਹ ਦੁਬਾਰਾ ਹੁਣ ਇਹਦੇ ਜਿਹੜੇ ਹੈਗੇ ਸੀ ਲਾਏ ਸੀ, ਉਹ ਗਾਰਡਰ ਜਿਹੜੀ ਹੈਗੀ ਸੀ ਉਹ ਲਗਾਈ।
ਉਹ ਹੁਣ ਲਗਾਈ ਹੈ।
ਹਾਂ,
ਤੇ ਹੁਣ ਇਹ ਭਾਈ ਸਾਹਿਬ ਦੱਸ ਦਿਓ ਕਿ ਆਪਾਂ ਇਸ ਵਕਤ ਕਿਹੜੇ ਪਿੰਡ 'ਚ ਖੜੇ ਆ, ਆਸੇ-ਪਾਸੇ ਪਿੰਡ ਕਿਹੜੇ ਨੇ, ਇਸ ਨੂੰ ਤਹਿਸੀਲ ਜਾਂ ਜ਼ਿਲ੍ਹਾ ਕਿਹੜਾ ਲੱਗਦਾ?
ਇਹ ਜ਼ਿਲ੍ਹਾ ਫਾਜ਼ਿਲਕਾ ਜ਼ਿਲ੍ਹਾ ਹੈਗਾ ਤੇ ਤਹਿਸੀਲ ਹੀ ਫਾਜ਼ਿਲਕਾ ਤੇ ਪਿੰਡ ਸੁਰੇਸ਼ ਵਾਲਾ।
ਅੱਛਾ ਜੀ, ਸੁਰੇਸ਼ ਵਾਲਾ।
ਹਾਂ,
ਤੇ ਆਸੇ-ਪਾਸੇ ਪਿੰਡ ਕਿਹੜੇ ਹੈਗੇ ਨੇ ਦੋ ਚਾਰ, ਕਿਉਂਕਿ ਲੋਕ ਦੇਖਣਾ ਵੀ ਚਾਹਣ ਤਾਂ ਉਹਨਾਂ ਨੂੰ ਪਤਾ ਲੱਗ ਜੇ ਵੀ ਇੱਥੋਂ ਇੰਨੇ ਕਿਲੋਮੀਟਰ ਦੂਰੀ ਤੇ ਹੈਗਾ ਇਹ।
ਇਹ ਪਿੰਡ ਕਰਨੀ ਖੇੜਾ ਜਿਹੜਾ ਹੈ ਉਹ ਇਸ ਪਿੰਡ ਤੋਂ ਮੰਨ ਲਿਓ 5 ਕਿਲੋਮੀਟਰ ਹੈ, ਆਵਾ 2 ਕਿਲੋਮੀਟਰ ਹੈ, ਸੈਣੀਆਂ 1 ਕਿਲੋਮੀਟਰ ਹੈ ਤੇ ਫਾਜ਼ਿਲਕਾ 2.5 ਕਿਲੋਮੀਟਰ ਹੈ।
ਹਾਂਜੀ, ਬੜੀ ਮਿਹਰਬਾਨੀ ਭਾਈ ਸਾਹਿਬ, ਤੁਸੀਂ ਇੱਕ ਸਾਨੂੰ ਅਨੋਖੀ ਜਿਹੀ ਚੀਜ਼ ਦਿਖਾਈ ਹੈ, ਹੈ ਨਾ, ਇਸ ਲਈ ਤਾਂ ਵਾਰ-ਵਾਰ ਸ਼ੁਕਰੀਆ ਇਸ ਚੀਜ਼ ਦਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹੀਆਂ ਚੀਜ਼ਾਂ ਕਿਤੇ ਵੀ ਨਹੀਂ ਮਿਲਦੀਆਂ।
ਇਹ ਦਰਵਾਜ਼ਾ ਵੈਸੇ 125 ਸਾਲ ਪੁਰਾਣਾ ਹੈਗਾ,
125 ਸਾਲ ਪੁਰਾਣਾ ਹੈ।
ਪੁਰਾਣਾ ਹੈ ਸਾਡੇ ਆਈਡੀਏ ਨਾਲ, ਕਿਉਂਕਿ ਸਾਡੇ ਦਾਦਾ ਜੀ ਤਾਂ ਸਾਡੀ ਸੁਰਤ ਸੰਭਾਲੇ ਜਦੋਂ ਨਹੀਂ ਹੈਗੇ ਸੀਗੇ, ਪਰ ਸਾਡੇ ਆਪਣੇ ਨਾ ਪਿਤਾ ਜੀ ਦੇ ਬੁਆ ਜੀ ਸੀਗੇ, ਉਹ ਅੱਜ ਤੋਂ 35-40 ਸਾਲ ਪਹਿਲਾਂ ਐਕਸਪਾਇਰ ਹੋਏ, 35 ਸਾਲ ਪਹਿਲਾਂ, ਤੇ ਉਸ ਟਾਈਮ ਮੈਂ 12-13 ਸਾਲਾਂ ਦਾ ਸੀਗਾ।
ਹਾਂਜੀ ਹਾਂਜੀ, ਹਾਂ, ਅੱਛਾ,
ਤੇ ਉਹ ਦੱਸ ਰਹੇ ਸੀ ਵੀ
ਉਹਨਾਂ ਦੀ ਉਮਰ 100 ਸਾਲ ਦੇ ਨੇੜੇ।
ਉਹਨਾਂ ਦੀ ਉਮਰ 100 ਸਾਲ ਹੋ ਗਈ।
ਉਹਨਾਂ ਦੀ ਉਮਰ ਵੀ 100 ਸਾਲ ਦੀ ਹੋ ਗਈ ਤੇ ਉਹ ਦੱਸ ਰਹੇ ਸੀਗੇ ਅੱਗੇ।
ਉਹ ਦੱਸਦੇ ਸੀਗੇ ਵੀ ਮੈਂ ਜਦੋਂ ਛੋਟੀ ਸੀਗੀ, ਬਚਪਨ ਸੀਗਾ, ਜਦੋਂ ਅਸੀਂ ਇੱਟਾਂ ਨਾਲ ਖੇਡਦੇ ਸੀ, ਉਸ ਟਾਈਮ ਇਹਦੀਆਂ ਨੀਵਾਂ ਬਣਦੀਆਂ ਸੀਗੀਆਂ।
ਹਾਂਜੀ, ਅੱਛਾ, ਇਹਦਾ ਮਤਲਬ ਕਲੀਅਰ ਹੈ ਵੀ ਉਹਨਾਂ ਦੇ ਅੱਜ ਉਹ ਹੈਗੇ ਨੇ,
35 ਸਾਲ ਤੋਂ ਉਹਨਾਂ ਨੂੰ ਡੈਥ ਹੋਈ ਨੂੰ ਹੋ ਗਏ ਤੇ 90-95 ਸਾਲ ਉਮਰ ਲੈ ਕੇ ਤੇ ਉਹ ਜਿਹੜੇ ਹੈਗੇ ਉਹ ਮੰਨ ਲਿਓ ਰੱਬ ਨੂੰ ਪਿਆਰੇ ਹੋ ਗਏ।
ਮਤਲਬ ਇਹ ਕਲੀਅਰ ਹੈ ਵੀ 125 ਸਾਲ ਤੋਂ ਲੈ ਕੇ 150 ਸਾਲ ਇਸ
ਦਰਵਾਜ਼ੇ ਨੂੰ ਮੰਨ ਲਿਓ ਹਵੇਲੀ ਨੂੰ ਬਣੀ ਨੂੰ ਹੋ ਗਏ।
ਹਵੇਲੀ ਨੂੰ ਬਣੇ ਨੂੰ ਹੋ ਗਈ, ਇੰਨੀ ਪੁਰਾਣੀ ਹਵੇਲੀ ਹੈ।
ਹਾਂ ਹਾਂ।
ਤਾਂ ਇਹ ਜਿਹੜੀ ਇੱਕ ਅਨੋਖੀ ਜਿਹੀ ਚੀਜ਼ ਤੁਸੀਂ ਦੇਖੀ ਹੈ, ਸ਼ਾਇਦ ਹੋਰ ਆਲ ਪੰਜਾਬ ਘੁੰਮ ਲਈਏ ਤਾਂ ਸ਼ਾਇਦ ਹੀ ਕਿਤੇ ਮਿਲੇ ਮੇਰੇ ਆਈਡੀਏ ਦੇ ਹਿਸਾਬ ਦੇ ਨਾਲ। ਤਾਂ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਰਹਾਂਗੇ, ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।